ਮੈਂ ਹੁਣੇ ਹੁਣੇ FortisHospital ਬਾਈ ਰਾਜਵੀਰ ਜਵੰਦੇ ਉਹਨਾਂ ਨੂੰ ਮਿਲ ਕੇ ਆਇਆ। ਤੁਹਾਡੀਆਂ ਦੁਆਵਾਂ ਸਦਕਾ। ਨਹੀਂ ਚੱਲ ਰਿਹਾ? ਚੱਲ ਰਿਹਾ ਬਾਈ, ਚੈੱਕ ਕਰੀ ਆਪਣੇ ਫੋਨ ਤੇ। ਤੇ ਤੁਹਾਡੀਆਂ ਦੁਆਵਾਂ ਸਦਕੇ ਇੱਕ ਛੋਟੀ ਜੀ ਖੁਸ਼ਖਬਰੀ ਹੈ, ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ, ਤੁਹਾਡੀਆਂ ਦੁਆਵਾਂ ਦੇ ਨਾਲ ਬਾਈ ਦੀ ਜਿਹੜੀ ਪਹਿਲੀ ਸਟੇਜ ਹੈ, ਡਾਕਟਰਾਂ ਨੇ ਦੱਸਿਆ ਸੀਗਾ ਕਿ ਜਿਹੜੇ ਪਹਿਲੇ ਬਾਰਾਂ ਘੰਟੇ ਹੈ ਉਹ ਬੜੇ ਕ੍ਰਿਟੀਕਲ ਨੇ।
ਖਬਰ ਖਬਰ ਲੈ ਕੇ ਆਇਆ ਮੇਰੇ ਭਾਈ।
ਉਹ ਬਾਰਾਂ ਘੰਟਿਆਂ ਦਾ ਜਿਹੜਾ ਫੇਜ਼ ਹੈ ਉਹ ਪੂਰਾ ਹੋ ਚੁੱਕਿਆ ਹੈ। ਤੇ ਦੂਜੀ ਜਿਹੜੀ ਡਾਕਟਰਾਂ ਨੂੰ ਵੱਡੀ ਪ੍ਰੋਬਲਮ ਸੀ, ਇੱਕ ਤਾਂ ਬ੍ਰੇਨ 'ਚ ਪ੍ਰੋਬਲਮ ਹੈ, ਦੂਜਾ ਹਾਰਟ ਐਂਡ ਕਿਡਨੀ। ਡਾਕਟਰ ਸਾਹਿਬ ਕਹਿੰਦੇ ਸੀਗੇ ਕਿ ਬ੍ਰੇਨ ਬਾਅਦ 'ਚ ਵੀ ਰਿਕਵਰ ਹੋ ਸਕਦਾ ਹੈ, ਸਭ ਤੋਂ ਪਹਿਲਾਂ ਕਿਡਨੀ ਤੇ ਹਾਰਟ ਹੈ ਉਹ ਸਭ ਤੋਂ ਪਹਿਲਾਂ ਰਿਕਵਰ ਹੋਣੇ ਬੜੇ ਜ਼ਰੂਰੀ ਹੈ। ਤੇ ਬਾਈ ਨੂੰ ਪਹਿਲਾਂ ਸੌ ਪਰਸੈਂਟ ਵੈਂਟੀਲੇਟਰ ਤੇ ਰੱਖਿਆ ਹੋਇਆ ਸੀ, ਹੁਣ ਵੈਂਟੀਲੇਟਰ ਦੀ ਜਿਹੜੀ ਆਕਸੀਜਨ ਹੈ ਉਹ ਸਿਰਫ ਪੱਚੀ ਪਰਸੈਂਟ ਦੀ ਲੋੜ ਪੈ ਰਹੀ ਹੈ, ਸੱਤਰ ਪਰਸੈਂਟ ਆਕਸੀਜਨ ਹੈ ਬੋਡੀ ਆਪ ਲੈਣੀ ਸ਼ੁਰੂ ਹੋ ਗਈ ਹੈ। ਰਾਜਵੀਰ ਬਾਈ ਦਾ ਜਿਹੜਾ ਬੀਪੀ ਹੈ ਉਹ ਵੀ ਸਟੇਬਲ ਹੈ, it means body recover ਹੋਣੀ ਸ਼ੁਰੂ ਹੋ ਗਈ ਹੈ। ਤੇ ਕਈ ਮੂਰਖ ਮੇਰੇ ਵਰਗੇ, ਕਈ ਨਿਊਜ਼ ਚੈਨਲ ਵਾਲੇ ਜਿਹੜੇ ਗਲਤ ਫੋਟੋਆਂ ਪਾ ਰਹੇ ਨੇ ਜਾਂ ਆਰ ਆਈ ਪੀ ਲਿਖ ਕੇ ਅਫਵਾਹਾਂ ਫੈਲਾ ਰਹੇ ਨੇ, ਬਾਈ ਸ਼ਰਮ ਕਰੋ ਯਾਰ ਥੋੜੀ ਜੀ ਪਲੀਜ਼। ਉਹਨਾਂ ਦੀ ਫੈਮਿਲੀ, ਉਹਨਾਂ ਦੇ ਮਾਤਾ ਜੀ, ਉਹਨਾਂ ਦੇ ਬੱਚੇ, ਉਹਨਾਂ ਦੇ ਚਾਹਣ ਵਾਲੇ, ਸਭ ਤੋਂ ਵੱਧ ਦੁਆਵਾਂ ਕਰੋ। ਤੇ ਦੂਜੀ ਗੱਲ, ਇੱਕ ਸਰਕਾਰਾਂ ਨਾਲ ਸਾਡਾ ਜਿਹੜਾ ਗਿਲਾ ਸ਼ਿਕਵਾ ਵੀ ਹੈ, ਜਦੋਂ ਆਪਾਂ ਰੋਡ ਟੈਕਸ ਦਿੰਨੇ ਆ, ਟੋਲ ਟੈਕਸ ਦਿੰਨੇ ਆ, ਕਈ ਥਾਵਾਂ ਤੇ ਆਪਾਂ ਕਾਊ ਸੈਸ, ਜਿਹੜਾ ਕਿ ਅਵਾਰਾ ਪਸ਼ੂਆਂ ਦਾ ਜਿਹੜਾ ਟੈਕਸ ਸਾਥੋਂ ਲਿਆ ਜਾਂਦਾ ਹੈ ਡੀਜ਼ਲ ਪੈਟਰੋਲ ਤੇ ਕਈ ਵਾਰੀ, ਉਹ ਟੈਕਸ ਕਿੱਥੇ ਜਾਂਦਾ ਹੈ? ਇਹ ਜਿਹੜਾ ਐਕਸੀਡੈਂਟ ਹੋਇਆ ਹੈ ਇਹ ਹੋਇਆ ਹੈ ਅਵਾਰਾ ਪਸ਼ੂਆਂ ਕਰਕੇ।
ਜ਼ਿੰਮੇਵਾਰ।
ਪਸ਼ੂਆਂ ਦੇ ਰਾਈਡਰ ਜਾ ਰਹੇ ਸੀਗੇ ਉਹ ਚਾਰ ਪੰਜ ਬੰਦੇ ਬਾਈਕ ਲੈ ਕੇ, ਆਪਸ ਦੇ ਵਿੱਚ ਫੋਨ ਉਹਨਾਂ ਦੇ ਕਨੈਕਟਡ ਸੀਗੇ ਕੰਨਾਂ ਦੇ ਵਿੱਚ। ਉੱਥੇ ਦੋ ਢੱਠਿਆਂ ਦੀ ਲੜਾਈ ਹੋ ਰਹੀ ਸੀ, ਜਿਹੜੇ ਉਹਨਾਂ ਬਾਈਕ ਦੇ ਵਿੱਚ ਵੱਜਿਆ ਉਹਨਾਂ ਦੇ ਜਾ ਕੇ ਉਹ ਢੱਠਾ, ਉਹਦੇ ਨਾਲ ਬਾਈਕ ਡਿੱਗ ਗਿਆ। ਉਹਨਾਂ ਨੇ ਹੈਲਮਟ ਵੀ ਪਾਇਆ ਹੋਇਆ ਸੀਗਾ ਤੇ ਉਹਨਾਂ ਦੀ ਸਪੀਡ ਇੰਨੀ ਤੇਜ਼ ਸੀਗੀ ਢੱਠਿਆਂ ਦੀ, ਕਿਉਂਕਿ ਉਹਨਾਂ ਜ਼ੋਰ ਦੇ ਵਿੱਚ ਅੰਨੇ ਹੋਏ ਹੁੰਦੇ ਆ, ਉਹਦੇ ਨਾਲ ਬਾਈਕ ਡਿੱਗ ਗਿਆ। ਦੇਖਣ ਨੂੰ ਕੋਈ ਝਰੀਟ ਨਹੀਂ, ਦੇਖਣ ਨੂੰ ਬਾਡੀ ਨਾਰਮਲ ਹੈ, ਪਰ ਇੱਥੇ ਗਰਦਨ ਦੇ ਵਿੱਚ ਫ੍ਰੈਕਚਰਸ ਨੇ, ਪਸਲੀਆਂ ਨੇ ਜਿਹੜੀਆਂ ਹੈ ਨਾ ਉਹ ਉਹ ਥੋੜੀ ਜਿਹੀਆਂ ਆਪਣੀ ਥਾਂ ਤੋਂ ਹਿੱਲ ਗਈਆਂ ਨੇ, ਅੰਦਰ ਜਾ ਚੁੱਕੀਆਂ ਨੇ। ਪਰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ, ਤੁਹਾਡੀਆਂ ਦੁਆਵਾਂ ਦੇ ਨਾਲ ਸਭ ਤੋਂ ਵੱਡੀ ਚੀਜ਼ ਹੈ ਕਿ ਬਾਡੀ ਰਿਕਵਰ ਹੋਣੀ ਸ਼ੁਰੂ ਹੋ ਗਈ ਹੈ। ਕੱਲ ਦੇ ਜਿਹੜੇ ਬਾਰਾਂ ਘੰਟੇ ਲੰਘੇ ਆ ਉਹ ਰੱਬ ਹੀ ਜਾਣਦਾ, ਫੈਮਿਲੀ ਮੈਂਬਰ ਹੀ ਜਾਣਦੇ ਨੇ। ਉੱਥੇ ਮੌਕੇ ਤੇ ਜਿਹੜੇ ਮੌਜੂਦ ਸੀਗੇ, ਮਤਲਬ ਬਹੁਤ ਜ਼ਿਆਦਾ ਮਾੜੇ ਹਾਲਾਤ ਸੀਗੇ, ਆਪਾਂ ਸੋਚ ਨਹੀਂ ਸਕਦੇ। ਤੇ ਅਵਾਰਾ ਪਸ਼ੂਆਂ ਤੇ ਜਿਹੜੀ ਮੈਂ ਗੱਲ ਕਰ ਰਿਹਾ ਸੀਗਾ, ਇਹਦੇ ਲਈ ਇਦਾਂ ਦਾ ਕਾਨੂੰਨ ਨਹੀਂ ਹੋਣਾ ਚਾਹੀਦਾ ਜਿਹੜੇ ਇਲਾਕੇ ਦੇ ਵਿੱਚ ਕੋਈ ਡੰਗਰ, ਕੋਈ ਅਵਾਰਾ ਪਸ਼ੂ ਜਿਹਦੇ ਕਰਕੇ ਐਕਸੀਡੈਂਟ ਹੁੰਦਾ, ਹੈ। ਉਸ ਇਲਾਕੇ ਦੇ ਪ੍ਰਸ਼ਾਸਨ ਤੇ, ਚਾਹੇ ਉਹ ਐਸਡੀਐਮ, ਡੀਸੀ ਕੋਈ ਵੀ ਜਾਂ ਹੋਰ ਜ਼ਿੰਮੇਵਾਰ ਬੰਦਾ ਕੋਈ ਵੀ, ਉਹਨਾਂ ਤੇ ਐਫ ਆਈ ਆਰ ਨਹੀਂ ਹੋਣੀ ਚਾਹੀਦੀ, ਹੈ ਨਾ? ਐਦਾਂ ਦਾ ਕਾਨੂੰਨ ਨਹੀਂ ਸਾਡੇ ਦੇਸ਼ 'ਚ ਹੋਣਾ ਚਾਹੀਦਾ। ਤੁਸੀਂ ਗੂਗਲ ਕਰਕੇ ਦੇਖੋ, ਇੰਨੇ ਵਰਲਡ ਵਾਰ 'ਚ ਦੁਨੀਆ ਨਹੀਂ ਮਰੀ ਜਿੰਨੀ ਐਕਸੀਡੈਂਟਾਂ 'ਚ ਮਰਦੀ ਹੈ। ਕਈ ਤਾਂ ਮੇਰੇ ਵਰਗੇ ਮੂਰਖ ਡਰਿੰਕ ਡਰਾਈਵ ਵੀ ਕਰਦੇ ਆ, ਬਹੁਤ ਮਾੜੀ ਗੱਲ ਹੈ, ਨਾ? ਬਾਈ ਨੇ ਹੈਲਮਟ ਵੀ ਪਾਇਆ ਹੋਇਆ ਸੀ, ਹੁਣ ਅਵਾਰਾ ਪਸ਼ੂ ਨੇ ਆ ਕੇ ਐਕਸੀਡੈਂਟ ਕਰਤਾ, ਹੈਲਮਟ ਕੀ ਕਰੇਗਾ? ਹੈਲਮਟ ਗਰਦਨ ਨਹੀਂ ਬਚਾਉਂਦਾ ਤੇ ਸਭ ਤੋਂ ਵੱਧ ਚੋਟ ਗਰਦਨ ਤੇ ਲੱਗੀ ਹੈ। ਇੱਦਾਂ ਦਾ ਕਾਨੂੰਨ ਨਹੀਂ ਹੋਣਾ ਚਾਹੀਦਾ, ਇੰਨਾ ਟੈਕਸ ਦਿੰਦੇ ਆਪਾਂ। ਇਹ ਮੁੱਦਾ ਵੀ ਸਾਰੇ ਤੁਸੀਂ ਜ਼ਰੂਰ ਚੱਕਿਆ ਕਰੋ, ਸਾਰੇ ਰਲ ਕੇ ਅਰਦਾਸਾਂ ਕਰੋ। ਸੱਚੀ ਅਰਦਾਸਾਂ ਕੰਮ ਕਰ ਰਹੀਆਂ ਨੇ ਯਾਰ, ਕੰਮ ਕਰ ਰਹੀਆਂ ਨੇ ਅਰਦਾਸਾਂ। ਧੰਨਵਾਦ ਸਾਰਿਆਂ ਦਾ। ਪਲੀਜ਼ ਅਫਵਾਹਾਂ ਨਾ ਫੈਲਾਇਓ ਤੇ ਵੱਧ ਤੋਂ ਵੱਧ ਵਾਹਿਗੁਰੂ ਲਿਖ ਕੇ, ਪ੍ਰੇ ਫਾਰ ਜਵੰਦਾ, ਸਰਬੱਤ ਦਾ ਭਲਾ, ਸਾਰੇ ਦਿਲੋਂ ਦੁਆ ਕਰੋ।